ਜੀ, ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਤਹਿਤ ਸਾਡੇ ਥਾਣਾ ਸਦਰ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਬੀਰ ਸਿੰਘ ਤੇ ਚੌਂਕੀ ਹੰਡਾਇਆ ਦੇ ਇੰਚਾਰਜ ਸਹਾਇਕ ਥਾਣੇਦਾਰ ਤਰਸੇਮ ਸਿੰਘ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਨੇ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋਹ ਨੂੰ ਜਿਹੜਾ ਉਹਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਚੋਰੀ ਕੀਤਾ ਗਿਆ, ਖੋਹ ਕੀਤਾ ਗਿਆ ਸਮਾਨ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ। ਇਹ ਜਿਹੜੇ ਦੋਸ਼ੀ ਨੇ, ਇਹਨਾਂ ਦੇ ਵਿੱਚ ਦਲਜੀਤ ਸਿੰਘ ਤੇ ਜਸਪ੍ਰੀਤ ਸਿੰਘ ਵਾਸੀ ਚੀਮਾ, ਜਸ਼ਨਪ੍ਰੀਤ ਸਿੰਘ, ਸਨਮਦੀਪ ਸਿੰਘ, ਉਮੇਸ਼ ਕੁਮਾਰ ਤੇ ਜਸਵੀਰ ਸਿੰਘ, ਇਹ ਚਾਰੋਂ ਵਾਸੀ ਬਰਨਾਲਾ। ਇਹ ਟੋਟਲ 6 ਬੰਦੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਚੋਰੀ ਅਤੇ ਖੋਹ ਕੀਤੇ ਗਏ 4 ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਓਪੋ ਬਿਨਾਂ ਨੰਬਰ ਸਿਮ ਦਾ ਜਿਹੜਾ ਇਹ ਬਰਾਮਦ ਕੀਤਾ ਗਿਆ। ਸ਼ੁਰੂਆਤੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇੱਕ ਗੈਂਗ ਬਣਾਇਆ ਹੋਇਆ, ਜਿਹਦੇ ਵਿੱਚ ਇਹ ਸ਼ਰਾਬ ਦੇ ਠੇਕਿਆਂ, ਪੈਟਰੋਲ ਪੰਪਾਂ ਅਤੇ ਹੋਰ ਆਉਣ ਜਾਣ ਵਾਲੇ ਰਾਹਗੀਰਾਂ ਤੋਂ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਜੋ ਹਾਲ ਹੀ ਵਿੱਚ ਮਿਤੀ 15/4/2024 ਨੂੰ ਸਾਡੇ ਜਿਹੜਾ ਬਰਨਾਲਾ ਦਾ ਹੰਡਿਆਇਆ ਵਿਖੇ HG E town plaza, ਉੱਥੋਂ ਹਲਦੀਰਾਮ ਦੇ ਇੱਕ EMPLOYEE ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਇਹਨਾਂ ਬੰਦਿਆਂ ਨੇ ਕੀਤਾ ਸੀ। ਉਹ ਮੋਟਰਸਾਈਕਲ ਦੇ ਉਹ ਚੋਰੀ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ 40 ਜਿਹੜਾ ਥਾਣਾ ਸਦਰ ਦਰਜ ਹੋਇਆ ਸੀਗਾ, ਉਹ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ। ਇਸੇ ਤਰ੍ਹਾਂ ਮਿਤੀ 16/4/2024 ਨੂੰ ਪੱਖੋ ਕੈਂਚੀਆਂ ਦੇ ਨੇੜੇ ਕਰਤਾਰ ਪੈਲਸ ਦੇ ਕੋਲੇ ਟੱਲੇਵਾਲ ਦੇ ਇੱਕ ਵਿਅਕਤੀ ਤੋਂ ਇਹਨਾਂ ਨੇ ਜਿਹੜਾ ਇੱਕ ਹਥਿਆਰ ਦਿਖਾ ਕੇ, ਮਾਰੂ ਹਥਿਆਰ ਦਿਖਾ ਕੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਸਨੈਚ ਕੀਤਾ ਸੀ। ਉਹ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ, ਜਿਹਦੇ ਸੰਬੰਧ ਵਿੱਚ FIR number 41 ਅਧੀਨ ਧਾਰਾ 379 ਵੀ ਥਾਣਾ ਸਦਰ ਬਰਨਾਲਾ ਆਲਰੇਡੀ ਦਰਜ ਹੈ। ਉਹ ਮੋਟਰਸਾਈਕਲ ਵੀ ਇਹਦੇ ਵਿੱਚ ਬਰਾਮਦ ਕੀਤਾ ਗਿਆ। ਬਾਕੀ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਜਿਹੜਾ ਹੋਰ ਵੀ ਸਾਨੂੰ ਆਸ ਹੈ ਕਿ ਜਿਹੜੀਆਂ ਵਾਰਦਾਤਾਂ ਉਹ ਟਰੇਸ ਹੋਣਗੀਆਂ ਤੇ ਰਿਕਵਰੀ ਕੀਤੀ ਜਾਏਗੀ।
ਇਹਨਾਂ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਸਰ ਇਹਨਾਂ ਦੇ?
ਜੀ, ਇਹ ਹਲੇ ਸ਼ੁਰੂਆਤੀ ਪੁੱਛਗਿੱਛ ਚੱਲ ਰਹੀ ਹੈ ਤੇ ਇਹਨਾਂ ਦੇ ਅਸੀਂ ਸਾਰਾ ਜੋ ਕੰਸਰਨਡ ਥਾਣਿਆਂ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ ਕਿ ਜੋ ਇਹਨਾਂ ਤੇ ਪਹਿਲਾਂ ਕ੍ਰਿਮੀਨਲ ਕੇਸ ਦਰਜ ਨੇ, ਉਹਨਾਂ ਬਾਰੇ ਰਿਕਾਰਡ ਹਾਸਲ ਕੀਤਾ ਜਾ ਰਿਹਾ।
ਇਹਨਾਂ ਦਾ ਰਿਮਾਂਡ ਲੈ ਲਿਆ ਜਾਏਗਾ?
ਇਹਨਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਰਿਮਾਂਡ ਅਸੀਂ ਲੈ ਰਹੇ ਹਾਂ।
ਸਰ, ਜਿਹੜਾ ਸਮਾਨ ਮੋਟਰਸਾਈਕਲ ਚੋਰੀ ਕਰਦੇ ਸੀ, ਇਹ ਕਿਸੇ ਨੂੰ ਵੇਚਦੇ ਸੀ ਜਾਂ ਯੂਜ਼ ਕਰਦੇ ਸੀ?
ਜੋ ਹਾਲੇ ਤੱਕ ਪੁੱਛਗਿੱਛ ਵਿੱਚ ਸਾਡੇ ਕੋਲ ਅਸੀਂ ਇਹ ਬਰਾਮਦ ਕੀਤੇ ਨੇ 4 ਮੋਟਰਸਾਈਕਲ। ਹੁਣ ਅਸੀਂ ਇਹਨਾਂ ਤੋਂ ਡਿਟੇਲ ਵਿੱਚ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਿਹਦੇ ਵਿੱਚ ਅਸੀਂ ਹੋਰ ਵੀ ਇਹਨਾਂ ਕੋਲੋਂ ਸਮਾਨ ਜੇ ਜਿਹੜਾ ਇਹਨਾਂ ਨੇ ਕਿਤੇ ਲੁਕੋਇਆ ਹੋਇਆ ਜਾਂ ਕਿਤੇ ਵੇਚਿਆ, ਉਹ ਬਰਾਮਦ ਕਰਾਂਗੇ ਤੇ ਅੱਗੇ ਜਿਸ ਕਿਸੇ ਨੂੰ ਇਹ ਚੋਰੀ ਦਾ ਸਮਾਨ ਵੇਚਦੇ ਨੇ, ਉਹ ਕੰਸਰਨਡ ਬੰਦਿਆਂ ਨੂੰ ਵੀ ਕਾਬੂ ਕਰਕੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਕਿਸ ਤਰ੍ਹਾਂ ਦੇ ਹਥਿਆਰ ਮਿਲੇ ਇਹਨਾਂ ਨੂੰ?
ਜੀ, ਇਹਨਾਂ ਕੋਲੋਂ ਜਿਹੜੇ 2 ਕਿਰਚਾਂ, 2 ਕਿਰਪਾਨ ਲੋਹਾ, 2 ਬੇਸਬਾਲ ਜਿਹੜੇ ਆ ਲੱਕੜ ਦੇ, ਇਹ ਬਰਾਮਦ ਕੀਤੇ ਗਏ।
ਨਸ਼ਾ ਕੋਈ ਕਰਨ ਦੇ ਆਦੀ ਨੇ ਸਰ?
ਇਹ ਜੀ ਆਪਾਂ ਹੁਣ ਜਦੋਂ ਇਹਨਾਂ ਨੂੰ ਪੇਸ਼ ਕਰਾਂਗੇ ਤੇ ਡੋਪ ਟੈਸਟ ਮੈਡੀਕਲ ਇਹਨਾਂ ਦਾ ਕਰਾਇਆ ਜਾਏਗਾ, ਉਹਦੇ ਵਿੱਚ ਇਹ ਸਾਰਾ ਸਾਹਮਣੇ ਆ ਜਾਏਗਾ।